ਆਹੀ ਤਾਂ ਸਮਾਰਟ ਹੈ। ਆ ਲਓ, ਆ ਲਓ, ਲੁਧਿਆਣੇ ਸ਼ਹਿਰ ਦੇ ਵਿੱਚ 3 ਸਾਲਾਂ ਬਾਅਦ ਵੀ ਸਾਨੂੰ ਪੱਚ ਮਿਲਦੇ ਪਏ ਆ, ਆਹ ਪੱਚ ਮਿਲਦੇ ਪਏ ਆ। ਇਹ ਐਡਵੋਕੇਟ ਗਰੋਵਰ ਸਾਹਿਬ ਹੈ। ਬੀਤੇ ਦਿਨੋਂ ਇਸੇ ਪੁਲ ਦੇ ਉੱਤੇ ਇੱਕ ਸੜਕ ਟੁੱਟੀ ਹੋਣ ਕਰਕੇ ਇੱਕ ਖੱਡੇ ਦੇ ਵਿੱਚ ਇਹਨਾਂ ਦਾ ਸਿਰ ਜਾ ਵੱਜਿਆ ਤੇ ਇਹਨਾਂ ਦੀ ਮੌਤ ਹੋ ਗਈ ਹੈ। ਕੀ ਅਸੀਂ ਲੁਧਿਆਣੇ ਵਾਲਿਆਂ ਨੇ ਵੋਟਾਂ ਅਧੂਰੀਆਂ ਦਿੱਤੀਆਂ ਸੀ? ਅਸੀਂ ਵੋਟਾਂ ਪੂਰੀਆਂ ਪਾਈਆਂ ਸੀਗੀਆਂ, ਤਾਂ ਸਾਨੂੰ ਸੜਕਾਂ ਕਿਉਂ ਨਹੀਂ ਪੂਰੀਆਂ? 366 killed, 199 injured in 483 road mishap in last year. ਯਾਨੀ ਕਿ ਪਿਛਲੇ ਸਾਲ 483 ਲੋਕ ਰੋਡ ਐਕਸੀਡੈਂਟ 'ਚ ਲੁਧਿਆਣੇ ਸ਼ਹਿਰ 'ਚ ਮਰ ਗਏ। ਕੀ ਆਪੋਜੀਸ਼ਨ ਸੁੱਤਾ ਹੋਇਆ ਹੈ? ਆਪੋਜੀਸ਼ਨ ਸੁੱਤਾ ਹੋਇਆ ਹੈ। ਔਰ ਜਿਸ ਸ਼ਹਿਰ ਦਾ ਆਪੋਜੀਸ਼ਨ ਸੁੱਤਾ ਹੋਏਗਾ, ਯਾਦ ਰੱਖਿਓ, ਵੋਟ ਪਾਉਣ ਦੇ ਲੱਗ ਮੈਂ ਕਹਿੰਦਾ ਆਪੋਜੀਸ਼ਨ ਵੀ ਨਹੀਂ ਹੈ। ਆਹ ਹਾਲਾਤ ਹੈ ਮੇਰੇ ਲੁਧਿਆਣੇ ਸ਼ਹਿਰ ਦੇ, ਆਹ ਹਾਲਾਤ, ਆਹ ਪੱਚ ਲੱਗੇ ਹੋਏ ਆ, ਆਹ ਪੱਚ ਵਾਲੇ ਹਾਲਾਤ ਹੈ, ਆਹ ਪੱਚ ਵਾਲੇ ਹਾਲਾਤ। ਨਮਸਕਾਰ ਦੋਸਤੋ, ਮੈਂ ਕੁਮਾਰ ਗੌਰਵ ਸੱਚਾ ਯਾਦਵ। ਦੋਸਤੋ, ਪੰਜਾਬ ਦਾ ਸਭ ਤੋਂ ਵੱਡਾ ਨਾਮੀ ਸ਼ਹਿਰ ਲੁਧਿਆਣਾ, ਉਹ ਲੁਧਿਆਣਾ ਜਿਹੜਾ ਪੰਜਾਬ ਨੂੰ ਤੇ ਪੰਜਾਬ ਸਰਕਾਰ ਨੂੰ ਸਭ ਤੋਂ ਵੱਧ ਰੈਵਨਿਊ ਦਿੰਦਾ ਹੈ ਦੋਸਤ, ਸਭ ਤੋਂ ਵੱਧ ਰੈਵਨਿਊ ਦਿੰਦਾ ਹੈ। ਲੇਕਿਨ ਉਸ ਦੇ ਬਾਵਜੂਦ ਅੱਜ ਲੁਧਿਆਣੇ ਸ਼ਹਿਰ ਦੇ ਕੀ ਹਾਲਾਤ ਨੇ, ਉਹ ਹਾਲਾਤ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵਾਂ। ਲੇਕਿਨ ਇਹ ਹਾਲਾਤ ਅੱਜ ਕੁਮਾਰ ਗੌਰਵ ਸੱਚਾ ਯਾਦਵ ਨਹੀਂ ਦਿਖਾਏਗਾ, ਇਹ ਅੱਜ ਹਾਲਾਤ 40 ਲੱਖ ਤੋਂ 50 ਲੱਖ ਦੀ ਆਬਾਦੀ ਵਾਲਾ ਲੁਧਿਆਣਾ ਸ਼ਹਿਰ ਖੁਦ ਬੋਲੇਗਾ। ਹੁਣ ਤੁਸੀਂ ਪੁੱਛੋਗੇ ਕਿ ਲੁਧਿਆਣਾ ਸ਼ਹਿਰ ਖੁਦ ਕਿਵੇਂ ਬੋਲ ਸਕਦਾ ਵੈ? ਲੁਧਿਆਣਾ ਸ਼ਹਿਰ ਅੱਜ ਬੋਲੇਗਾ ਦੋਸਤ, ਅੱਜ ਲੋਕ ਬੋਲਣਗੇ, ਅੱਜ ਲੋਕ ਉਹ ਬੋਲਣਗੇ ਜੋ ਲੋਕ ਬੋਲ ਨਹੀਂ ਪਾ ਰਹੇ, ਕਿਉਂਕਿ ਇਹੀ ਕਸੂਰ ਹੈ ਲੋਕਾਂ ਦਾ। ਕਿਉਂਕਿ ਅੱਜ ਜੇ ਲੋਕ ਬੋਲਦੇ ਹੋਣ, ਜੇ 40 ਤੋਂ 50 ਲੱਖ ਦੇ ਆਬਾਦੀ ਵਾਲੇ ਲੋਕ ਬੋਲ ਪੈਣ, ਤਾਂ ਅੱਜ ਹਾਲਾਤ ਹੀ ਕੁਝ ਹੋਰ। ਮਾਨ ਸਾਹਿਬ, ਮੈਂ ਆਪਣੇ ਸੀਐਮ ਮਾਨ ਸਾਹਿਬ ਦੀ ਗੱਲ ਕਰਦਾ ਪਿਆ ਦੋਸਤ, ਉਹ ਸੀਐਮ ਮਾਨ ਸਾਹਿਬ ਜਿਹੜੇ ਕੁਝ ਦਿਨ ਪਹਿਲਾਂ ਗਰਜਦੇ ਹੋਏ ਮੈਨੂੰ ਨਜ਼ਰ ਆਏ। ਸੈਲੂਟ ਹੈ ਮਾਨ ਸਾਹਿਬ, ਸੈਲੂਟ ਹੈ ਮਾਨ ਸਾਹਿਬ। ਲੇਕਿਨ ਮਾਨ ਸਾਹਿਬ, ਇੱਕ ਦੁੱਖ ਵੀ ਹੈ ਕਿ ਇਹ ਗਰਜ ਜਦੋਂ ਤੁਸੀਂ ਬੀਤੇ ਦਿਨੋਂ ਵੀਡੀਓ ਦੇਖ ਕੇ ਜਾਂ ਅਖਬਾਰਾਂ ਪੜ੍ਹ ਕੇ ਜਾਂ ਖਬਰਾਂ ਪੜ੍ਹ ਕੇ ਤੁਸੀਂ ਐਕਸ਼ਨ ਲੈਣੇ ਸ਼ੁਰੂ ਕੀਤੇ ਮਾਨ ਸਾਹਿਬ, ਮਾਨ ਸਾਹਿਬ ਸ਼ਾਇਦ ਅੱਜ ਇਸ ਨਿਮਾਣੇ ਜਿਹੇ ਆਦਮੀ ਦੀ ਵੀ, ਕਿਉਂਕਿ ਮਾਨ ਸਾਹਿਬ ਇਹ ਵੀਡੀਓ ਵੀਡੀਓ ਨਹੀਂ ਹੈ ਮਾਨ ਸਾਹਿਬ, ਇਹ ਜਜ਼ਬਾ ਹੈ, ਇਹ ਪੈਸ਼ਨ ਹੈ, ਇਹ ਹਾਲਾਤ ਲੁਧਿਆਣੇ ਸ਼ਹਿਰ ਦੇ ਜੋ ਹਾਲਾਤ ਹੈ, ਇਹ ਹਾਲਾਤ ਦਿਖਾਣ ਜਾ ਰਹੇ ਆ ਮਾਨ ਸਾਹਿਬ। ਮਾਨ ਸਾਹਿਬ, ਅੱਜ ਇਹ ਹਾਲਾਤ ਤੁਹਾਨੂੰ ਲੁਧਿਆਣਾ ਸ਼ਹਿਰ ਦਿਖਾਏਗਾ ਮਾਨ ਸਾਹਿਬ। ਸੋ ਮਾਨ ਸਾਹਿਬ, ਮੈਂ ਦਿਖਾਣ ਜਾ ਰਿਹਾ ਲੁਧਿਆਣੇ ਦੇ ਹਾਲਾਤ।
ਗੌਰਵ ਜੀ, ਇਹ ਪਾਟੀਆਂ ਇਹ ਕਿਉਂ ਪਾ ਕੇ ਆਏ ਤੁਸੀਂ? ਟਾਕੀਆਂ ਲੱਗੀਆਂ ਹੋਈਆਂ ਸੀ।
ਇਹ ਹਾਲਾਤ ਅੰਕਿਤ ਜੀ, ਇਹ ਲੁਧਿਆਣੇ ਸ਼ਹਿਰ ਦੇ ਹਾਲਾਤ ਹੈ। ਅੱਜ 3 ਸਾਲ ਬਾਅਦ ਵੀ, 3 ਸਾਲ ਬਾਅਦ ਵੀ ਸਾਨੂੰ ਲੁਧਿਆਣੇ ਸ਼ਹਿਰ ਵਾਲਿਆਂ ਨੂੰ ਅੱਜ ਇਹ ਸਰਕਾਰ ਆਉਣ ਤੋਂ ਬਾਅਦ 3 ਸਾਲ ਬਾਅਦ, 3 ਸਾਲ ਬੀਤ ਚੁੱਕੇ ਹੈ ਦੋਸਤ, 3 ਸਾਲ ਬਾਅਦ ਵੀ ਸਾਨੂੰ ਮਿਲਦੇ ਕੀ ਪਏ ਆ ਪਤਾ ਹੈ ਲੁਧਿਆਣੇ ਵਾਲਿਆਂ ਨੂੰ? ਆ ਪੱਚ ਮਿਲਦੇ ਪਏ, ਆ ਪੱਚ ਮਿਲਦੇ ਪਏ, ਆ ਪੱਚ ਮਿਲਦੇ ਪਏ ਦੋਸਤ, ਆ ਪੱਚ ਮਿਲਦੇ ਪਏ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਪ੍ਰਾਪਰਟੀ ਟੈਕਸ ਨਹੀਂ ਦਿੰਦੇ? ਕੀ ਅਸੀਂ ਰੋਡ ਟੈਕਸ ਨਹੀਂ ਦਿੰਦੇ? ਕੀ ਅਸੀਂ ਗੱਡੀਆਂ ਦਾ ਟੈਕਸ, ਜਦੋਂ ਕੋਈ ਨਵੀਂ ਗੱਡੀ ਖਰੀਦਦੇ ਅਸੀਂ ਟੈਕਸ ਨਹੀਂ ਦਿੰਦੇ? ਲੇਕਿਨ ਉਸ ਦੇ ਬਾਵਜੂਦ ਅੱਜ 3 ਸਾਲ ਬੀਤ ਚੁੱਕੇ ਹੋਏ ਆ, ਸਾਨੂੰ ਇਹ ਪੱਚ ਮਿਲਦੇ ਪਏ ਲੁਧਿਆਣੇ ਵਾਲਿਆਂ ਨੂੰ। ਦੋਸਤੋ, ਇਹ ਪੱਚ ਵੀ ਕਿਉਂ ਮਿਲੇ, ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ ਆ। ਮੇਰੇ ਹੱਥ ਵਿੱਚ ਤਸਵੀਰ ਦੇਖ ਸਕਦੇ ਹੋ ਦੋਸਤੋ, ਇਹ ਮੇਰੇ ਹੱਥ ਵਿੱਚ ਤਸਵੀਰ ਦੇਖ ਸਕਦੇ ਹੋ। ਇਹ ਐਡਵੋਕੇਟ ਗਰੋਵਰ ਸਾਹਿਬ ਹੈ। ਬੀਤੇ ਦਿਨੋਂ ਇਸੇ ਪੁਲ ਦੇ ਉੱਤੇ ਇੱਕ ਸੜਕ ਟੁੱਟੀ ਹੋਣ ਕਰਕੇ ਇੱਕ ਖੱਡੇ ਦੇ ਵਿੱਚ ਇਹਨਾਂ ਦਾ ਸਿਰ ਜਾ ਵੱਜਿਆ ਤੇ ਇਹਨਾਂ ਦੀ ਮੌਤ ਹੋ ਗਈ ਦੋਸਤ, ਇਹਨਾਂ ਦੀ ਮੌਤ ਹੋ ਗਈ। ਜਰਾ ਸੋਚ ਕੇ ਦੇਖੋ ਕਿ ਇਹਨਾਂ ਦੇ ਘਰ ਇਹਨਾਂ ਦੇ ਬੱਚੇ ਉਡੀਕਦੇ ਹੋਣਗੇ, ਇਹਨਾਂ ਦੇ ਮਾਪਿਓ ਉਡੀਕਦੇ ਹੋਣਗੇ, ਇਹਨਾਂ ਦੀ ਬੀਵੀ ਇਹਨਾਂ ਨੂੰ ਉਡੀਕਦੀ ਹੋਈ। ਅੱਜ ਇਹ ਹਾਲਾਤ ਲੁਧਿਆਣੇ ਸ਼ਹਿਰ ਦੇ ਜਿਹੜੇ ਹੈਗੇ ਆ, ਸ਼ਾਇਦ ਹੀ ਕੋਈ ਮੇਨ ਸੜਕ ਹੋਵੇ ਜਿੱਥੇ ਹਾਲਾਤ ਬਦ ਤੋਂ ਬੱਤਰ ਨਾ ਹੋਣ, ਲੇਕਿਨ ਸਾਨੂੰ ਮਿਲਦੇ ਕੀ ਪਏ ਆ ਪੱਚ। ਕੀ ਅਸੀਂ ਲੁਧਿਆਣੇ ਵਾਲਿਆਂ ਨੇ ਵੋਟਾਂ ਅਧੂਰੀਆਂ ਦਿੱਤੀਆਂ ਸੀ? ਅਸੀਂ ਵੋਟਾਂ ਪੂਰੀਆਂ ਪਾਈਆਂ ਸੀਗੀਆਂ, ਤਾਂ ਸਾਨੂੰ ਸੜਕਾਂ ਕਿਉਂ ਨਹੀਂ ਪੂਰੀਆਂ?
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਸਿੱਧੇ ਤੌਰ ਤੇ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ। 3 ਸਾਲ ਬਾਅਦ ਵੀ ਅੰਕਿਤ ਜੀ, ਜਿਹੜੀਆਂ ਡੇਢ ਡੇਢ ਦੋ ਦੋ ਸਾਲ ਪਹਿਲਾਂ ਵੀ ਸੜਕਾਂ ਬਣੀਆਂ ਨਾ, ਉਹਨਾਂ ਦਾ ਜਲੂਸ ਨਿਕਲ ਗਿਆ ਵਾ। ਅੱਜ ਹਾਲਾਤ ਸਿਰਫ ਲੁਧਿਆਣਾ ਸ਼ਹਿਰ ਦੇ ਇਹ ਨਹੀਂ ਹੈਗੇ। ਸੜਕਾਂ, ਮੁੱਦਾ ਸਿਰਫ ਸੜਕਾਂ ਦਾ ਨਹੀਂ ਹੈਗਾ। ਮੈਂ ਹੀ ਤਾਂ ਪੁੱਛਣਾ ਚਾਹੁੰਦਾ, ਜਿਹੜੀ ਸੜਕਾਂ, ਸੀਵਰੇਜ ਔਰ ਪਾਣੀ ਦੀ ਸਮੱਸਿਆ, ਇਹ ਤਾਂ ਬੇਸਿਕ ਹੈ, ਇਹ ਤਾਂ ਬੇਸਿਕ ਹੈ। ਅੱਜ ਸਾਨੂੰ ਬੇਸਿਕ ਹੀ ਨਹੀਂ ਅਗਰ ਮਿਲ ਸਕਦਾ ਤਾਂ ਅਸੀਂ ਹੋਰ ਕਿੱਥੇ ਜਾਵਾਂਗੇ?
ਸਮਾਰਟ ਸਿਟੀ ਕਹਿ ਰਹੀ ਸਰਕਾਰ, ਕਹਿੰਦੇ ਲੁਧਿਆਣਾ ਨੂੰ ਸਮਾਰਟ ਸਿਟੀ ਬਣਾਵਾਂਗੇ।
ਤਾਂ ਸਮਾਰਟ ਹੈ ਨਾ, ਆਹ ਦੇਖੋ, ਆਹ ਸਮਾਰਟ ਹੈ, ਆਹੀ ਤਾਂ ਸਮਾਰਟ ਹੈ। ਆ ਲੋ, ਆ ਲੋ, ਲੁਧਿਆਣੇ ਸ਼ਹਿਰ ਦੇ ਵਿੱਚ 3 ਸਾਲਾਂ ਬਾਅਦ ਵੀ ਸਾਨੂੰ ਪੱਚ ਮਿਲਦੇ ਪਏ ਆ। ਲੁਧਿਆਣੇ ਸ਼ਹਿਰ ਦੀ ਕਿਹੜੀ ਮੇਨ ਸੜਕ ਹੈ ਜਿਹੜੀ ਖਸਤਾ ਨਹੀਂ ਹੈ, ਜਿਹੜੀ ਟੁੱਟੀ ਨਹੀਂ ਹੋਈ, ਲੇਕਿਨ ਪੱਚ, ਵਾਏ ਪੱਚ, ਕਿਉਂ ਪੱਚ ਯਾਰ?
ਗੌਰਵ ਜੀ, ਜਦੋਂ ਕੋਈ
ਔਰ ਇਹਨਾਂ ਬੇਸ਼ਰਮਾਂ ਨਾਲ ਜੇ ਤੁਸੀਂ ਜਨਤਾ ਜਦੋਂ ਤੱਕ ਬੇਸ਼ਰਮੀ ਨਾ ਹੋਏਗੀ, ਉਦ ਤੱਕ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਮੈਂ ਲੋਕਾਂ ਨੂੰ ਕਹਿਣਾ ਕਿ ਜਾਗ ਪੈਣ ਔਰ ਇਹੀ ਗੱਲਾਂ ਸਰਕਾਰਾਂ ਨੂੰ ਪੁੱਛਣ, ਪ੍ਰਸ਼ਾਸਨ ਨੂੰ ਪੁੱਛਣ ਕਿ 3 ਸਾਲਾਂ ਦੇ ਵਿੱਚ ਸਾਨੂੰ ਕੋਈ ਵੀ ਇਹੋ ਜਿਹਾ, ਮੈਂ ਕੌਂਸਲਰ ਲੈਵਲ ਦਾ ਨਹੀਂ ਕਹਿੰਦਾ ਪਿਆ, ਮੈਂ ਉਸ ਤੋਂ ਉੱਚੇ ਲੈਵਲ ਦਾ ਕਹਿੰਦਾ ਪਿਆ, ਕੋਈ ਪ੍ਰੋਜੈਕਟ ਲੁਧਿਆਣੇ ਸ਼ਹਿਰ ਨੂੰ ਮਿਲਿਆ ਹੋਵੇ, ਕੋਈ ਕੰਮ ਇਹੋ ਜਿਹਾ ਹੋਇਆ ਹੋਵੇ। ਮੁੱਦੇ ਜਾਣਨਾ ਚਾਹੁੰਦੇ ਹੋ ਲੁਧਿਆਣੇ ਦੇ ਕੀ ਹੈਗੇ ਮੁੱਦੇ ਲੁਧਿਆਣੇ ਸ਼ਹਿਰ ਦੇ? ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਡਾਟਾ ਜਿਹੜਾ ਮੈਂ ਦਿਖਾਉਣ ਜਾ ਰਿਹਾ ਵਾਂ, ਇਹ ਡਾਟਾ ਸਰਕਾਰੀ ਡਾਟਾ ਵਾ। 366 killed, 199 injured in 483 road mishap in last year। ਯਾਨੀ ਕਿ ਪਿਛਲੇ ਸਾਲ 483 ਲੋਕ ਰੋਡ ਐਕਸੀਡੈਂਟ 'ਚ ਲੁਧਿਆਣੇ ਸ਼ਹਿਰ 'ਚ ਮਰ ਗਏ। ਚੰਦ ਕਦਮਾਂ ਦੀ ਦੂਰੀ ਦੇ ਉੱਤੇ ਮੈਂ ਚੀਕ ਚੀਕ ਕੇ, ਚੀਕ ਚੀਕ ਕੇ ਹੰਬ ਗਿਆ, ਲੇਕਿਨ ਕਿਸੇ ਨੇ ਵੀ, ਚਾਹੇ ਆਪੋਜੀਸ਼ਨ ਵਾਲੇ ਹੋਣ, ਦੇਖੋ ਅੱਜ ਸ਼ਹਿਰ ਦੀ ਜੋ ਹਾਲਾਤ ਹੈ ਨਾ, ਅੱਜ ਸ਼ਹਿਰ ਦੇ ਜੋ ਹਾਲਾਤ ਹੈ, ਇਹ ਹਾਲਾਤ ਮਾੜੇ ਹੋਣ ਦੇ ਕਾਰਨ ਹੀ ਇਹੀ ਹੈ ਕਿ ਆਪੋਜੀਸ਼ਨ ਸੁੱਤਾ ਹੋਇਆ ਹੈ, ਆਪੋਜੀਸ਼ਨ ਸੁੱਤਾ ਹੋਇਆ ਹੈ। ਔਰ ਜਿਸ ਸ਼ਹਿਰ ਦਾ ਆਪੋਜੀਸ਼ਨ ਸੁੱਤਾ ਹੋਏਗਾ, ਯਾਦ ਰੱਖਿਓ, ਵੋਟ ਪਾਉਣ ਤੇ ਲੱਗ ਮੈਂ ਕਹਿੰਦਾ ਇਹਨੂੰ ਆਪੋਜੀਸ਼ਨ ਵੀ ਨਹੀਂ ਹੈਗਾ। ਮੈਂ ਕਹਿ ਕੇ ਮੈਂ ਹੰਭ ਗਿਆ ਕਿ ਜਗਰਾਉਂ ਵਾਲਾ ਪੁਲ ਜਿਹੜੇ ਦੇ ਨਾਲ ਨਾਲ ਲੱਗਦਾ ਭਾਰਤ ਨਗਰ ਚੌਂਕ ਹੈ, ਭਾਰਤ ਨਗਰ ਚੌਂਕ ਐਡਾ ਵੱਡਾ ਬਣਾ ਦਿੱਤਾ। ਦੇਖੋ, 3 ਤੋਂ 7% ਹਰ ਸਾਲ ਟ੍ਰੈਫਿਕ ਲੁਧਿਆਣੇ ਸ਼ਹਿਰ ਦਾ ਵਾਧਾ ਪਿਆ ਵਾ। ਜਗਰਾਉਂ ਵਾਲੇ ਪੁਲ ਤੋਂ ਇੱਥੋਂ ਸਿੱਧਾ ਫਲਾਈਓਵਰ ਨਾਲ ਅਟੈਚ ਕਰਨਾ ਚਾਹੀਦਾ ਸੀਗਾ, ਹੁਣ ਭਾਈ ਵਾਲੇ ਚੌਂਕ ਤੱਕ ਲੋਕਾਂ ਨੂੰ ਰੇਂਗ ਰੇਂਗ ਕੇ ਸ਼ਹਿਰ ਦੇ ਵਿੱਚੋਂ ਜਾਣਾ ਪੈਂਦਾ ਵਾ। ਕਿਉਂ? ਜੇ ਭਾਰਤ ਨਗਰ ਚੌਂਕ ਗਲਤ ਨਹੀਂ ਬਣਿਆ ਤਾਂ ਉਹਦੀ ਇੱਕ ਸਾਈਡ ਬੈਰੀਕੇਡ ਲਗਾ ਕੇ ਕਿਉਂ ਬੰਦ ਕੀਤੀ ਹੋਈ ਹੈ? ਇਹ ਜਵਾਬ ਮੰਗੋ ਦੋਸਤ, ਇਹ ਜਵਾਬ ਮੰਗੋ, ਇਹ ਜਵਾਬ ਮੰਗੋ। ਜੇ ਜਵਾਬ ਨਹੀਂ ਨਾ ਕੋਈ ਦਿੰਦਾ ਤਾਂ ਤੁਸੀਂ ਵੋਟ ਦੇਣ ਦੇ ਵੀ ਹੱਕਦਾਰ ਨਹੀਂ ਹੈਗੇ, ਵੋਟਾਂ ਵੀ ਨਾ ਦਿਓ। ਦੋਸਤ, ਆ ਤੁਹਾਡੇ ਸਾਹਮਣੇ ਡਾਟਾ ਸਰਕਾਰੀ ਬੋਲਦਾ ਪਿਆ। ਮੁੱਦੇ ਲੁਧਿਆਣੇ ਸ਼ਹਿਰ ਦੇ, ਜੇ ਤੁਸੀਂ ਮੁੱਦੇ ਦੇਖਣਾ ਚਾਹੋ ਤਾਂ ਮੈਂ ਆ ਦੇਖੋ, ਗਿਆਸਪੁਰਾ ਕਾਂਡ ਮੇਂ ਡਾਕਟਰ ਕਵਿਲਾਸ਼ ਕਾ ਪੂਰਾ ਪਰਿਵਾਰ ਖਤਮ।
ਇਹ ਕਹਿ ਰਹੇ ਨੇ ਮਾਨ ਸਰਕਾਰ ਇਹ
ਇਹ 11 ਲੋਕ ਮਰ ਗਏ ਸੀਗੇ, ਇਹ 11 ਲੋਕ ਮਰ ਗਏ, ਲੇਕਿਨ ਕਿਸੇ ਨੇ ਵੀ ਉਸ ਤੋਂ ਬਾਅਦ ਕੋਈ ਮੁਜਰਿਮ ਫੜਿਆ ਗਿਆ? ਕੋਈ ਮੁਜਰਿਮ ਫੜਿਆ ਗਿਆ? ਪਰਮਾਤਮਾ ਨੇ ਜਾਨ ਲੈ ਲਈ ਜਾਂ ਇਹਨਾਂ ਨੇ ਖੁਦ ਗਲਤ ਕੀਤਾ?
ਬਾਈਟ ਕਰ ਲੈਂਦੇ ਆ।
ਨਿਗਮ ਨੇ 855 ਕਰੋੜ ਦੇ 350 ਈ ਰਿਕਸ਼ਾ ਖਰੀਦੇ। ਆ ਤੁਹਾਡੇ ਸਾਹਮਣੇ ਵਰਕਸ਼ਾਪ ਦੇ ਵਿੱਚ ਇਹ ਖੜੇ ਹੈਗੇ ਆ ਔਰ ਅੱਜ ਵੀ ਇਹ ਰਿਕਸ਼ਾ ਚੱਲੇ ਨਹੀਂ ਹੈ। ਅਸਲ ਮੁੱਦਿਆਂ ਦੀ ਕਦੀ ਗੱਲ ਹੀ ਨਹੀਂ ਕੀਤੀ। ਲੁਧਿਆਣੇ ਸ਼ਹਿਰ ਦੇ ਮੁੱਦਿਆਂ ਦੀ ਕਦੀ ਕਿਸੇ ਨੇ ਗੱਲ ਕੀਤੀ? ਪੁੱਛਣ ਆ ਕੇ ਕਿਉਂ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਪੱਚ ਮਿਲਦੇ ਪਏ, 3 ਸਾਲਾਂ ਬਾਅਦ ਵੀ ਸਾਨੂੰ ਸੜਕਾਂ ਕਿਉਂ ਨਹੀਂ ਮਿਲਦੀਆਂ ਪਈਆਂ? ਇਹ ਪੁੱਛਣ ਦੀ ਜ਼ਰੂਰਤ ਹੈ। ਕਿਉਂ ਲੁਧਿਆਣੇ ਸ਼ਹਿਰ ਦੇ ਵਿੱਚ ਕਦੀ 41 ਲੱਖ ਰੁਪਏ ਦੀ ਮਸ਼ੀਨਾਂ ਦਾ, ਵੈਂਡਿੰਗ ਮਸ਼ੀਨਾਂ ਦਾ ਘੋਟਾਲਾ ਨਿਕਲਦਾ, ਕਦੀ 8 ਕਰੋੜ ਦਾ ਘੁਟਾਲਾ, ਕਦੀ ਕਿੰਨੇ ਕਰੋੜ ਦਾ ਘੁਟਾਲਾ, ਕਿਉਂ ਇਹ ਚੀਜ਼ਾਂ ਹੁੰਦੀਆਂ ਪਈਆਂ ਵਾ? ਔਰ ਮੁੱਦੇ ਮੈਂ ਫੇਰ ਇਹ ਕਹਿਣਾ ਪਿਆ ਵਾ, ਉਹ 11 ਲੋਕ ਜਿਹੜੇ ਗਿਆਸਪੁਰਾ ਕਾਂਡ ਦੇ ਵਿੱਚ ਮਰੇ, ਕੌਣ ਜ਼ਿੰਮੇਵਾਰ ਸੀ ਹੁੰਦਾ? ਕਿੰਨੇ ਮਾਰਿਆ ਉਹਨਾਂ ਨੂੰ? ਕਿਸੇ ਨੇ ਗੱਲ ਕੀਤੀ? ਡਿਪਾਰਟਮੈਂਟ ਕੋਈ ਜ਼ਿੰਮੇਵਾਰ ਨਹੀਂ। ਉਹਨਾਂ ਨੂੰ ਪ੍ਰਮਾਤਮਾ ਨੇ ਮਾਰਿਆ, ਰੱਬ ਨੇ ਮਾਰਿਆ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ, ਸ਼ਹਿਰ ਤਾਂ ਛੱਡੋ, ਪਿੰਡਾਂ ਦੇ ਵਿੱਚ ਕੁੱਤੇ ਲੋਕਾਂ ਨੂੰ ਨੋਚ ਨੋਚ ਖਾਂਦੇ ਪਏ ਆ, ਲੇਕਿਨ ਕਿਸੇ ਨੇ ਉਹਦੇ ਉੱਤੇ ਗੱਲ ਕੀਤੀ? ਇੱਕ ਨਗਰ ਨਿਗਮ ਨੇ ਈ ਰਿਕਸ਼ਾ ਖਰੀਦੇ ਸੀਗੇ, ਈ ਰਿਕਸ਼ਾ ਸਾਡੇ ਨਗਰ ਨਿਗਮ ਲੁਧਿਆਣਾ ਨੇ ਖਰੀਦੇ ਸੀਗੇ ਔਰ ਲਗਭਗ ਤੁਸੀਂ ਹਿਸਾਬ ਲਗਾ ਲਓ ਕਿ 8.5 ਕਰੋੜ ਰੁਪਏ ਸਾਨੂੰ 350 ਈ ਰਿਕਸ਼ਾ ਖਰੀਦੇ ਸੀ। ਜਦੋਂ ਇਹ ਮੁੱਦਾ ਚੱਕਿਆ ਸੀਗਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, ਕੁਝ ਈ ਰਿਕਸ਼ਾ ਚਲਾ ਦਿੱਤੇ, ਲੇਕਿਨ ਬਾਕੀ ਫੇਰ ਉੱਥੇ ਈ ਰਿਕਸ਼ਾ ਕੰਡਮ ਕਰਨ ਲਈ ਕੀਤੇ ਹੋਏ, ਕਿਸੇ ਨੂੰ ਡਾਟਾ ਹੀ ਨਹੀਂ ਪਤਾ ਉਹ ਕਿੰਨੇ ਈ ਰਿਕਸ਼ਾ ਵਾ। ਲੁਧਿਆਣਾ ਸ਼ਹਿਰ ਵਿੱਚ ਬੀਤੇ ਦਿਨੋਂ ਗੱਲ ਕੀਤੀ ਗਈ ਕਿ ਲੁਧਿਆਣਾ ਸ਼ਹਿਰ 'ਚ ਸਾਰੀ ਜਗ੍ਹਾ ਤੇ ਕੈਮਰੇ ਲੱਗੇ ਹੋਏ ਆ, ਸਾਰੀ ਜਗ੍ਹਾ ਤੇ ਕੈਮਰੇ ਲੱਗੇ, ਹੁਣ ਈ ਚਲਾਨ ਹੋਣਗੇ। ਭਲੇ ਮਾਨਸੋ, ਗਿਣਤੀ ਦੇ ਸਿਰਫ ਚੌਂਕ ਹੋਣਗੇ ਜਿੱਥੇ ਕੈਮਰੇ ਲੱਗੇ ਆ, ਬਾਕੀ ਕੈਮਰੇ ਹਜੇ ਤੱਕ ਚੱਲੇ ਵੀ ਨਹੀਂ। ਲੁਧਿਆਣਾ ਸ਼ਹਿਰ ਅੱਜ ਇਨਸਾਫ ਮੰਗਦਾ ਪਿਆ ਵਾ ਕਿ 3 ਸਾਲ ਬੀਤਣ ਦੇ ਬਾਅਦ ਵੀ ਸਾਨੂੰ ਜਿਹੜਾ ਸਾਡਾ ਹੱਕ ਬਣਦਾ ਵਾ, ਕੰਪਲੀਟ ਸੜਕਾਂ, ਪੂਰੀ ਸੜਕਾਂ ਚਾਹੀਦੀਆਂ ਵਾ, ਸਾਨੂੰ ਪੱਚ ਨਹੀਂ ਚਾਹੀਦੇ। ਉਹ ਪੱਚ ਕਿਉਂ ਮਿਲਦੇ ਪਏ ਆ?
ਗੌਰਵ ਜੀ, ਜਿਹੜਾ ਨਵਾਂ ਪ੍ਰੋਜੈਕਟ ਬਣਾਇਆ ਗਿਆ ਵਾ, ਉੱਥੇ ਵੀ ਜਿਹੜੇ ਕਿ ਕਾਫੀ ਦਰਾਰਾਂ ਆ ਚੁੱਕੀਆਂ, ਪਾਈਪਾਂ ਵੀ ਥੱਲੇ ਡਿੱਗ ਚੁੱਕੀਆਂ, ਕਾਫੀ ਨੁਕਸਾਨ ਹੋ ਚੁੱਕਾ ਵਾ। ਹਾਲਾਂਕਿ ਨਵਾਂ ਹੀ ਬਣਿਆ ਹਾਲੇ ਤੱਕ।
ਵੀਰੇ, ਕਿਹੜੇ ਪ੍ਰੋਜੈਕਟ ਦੀ ਗੱਲ ਕਰਦੇ?
ਐਲੀਵੇਟਰ ਰੋਡ ਜਿਹੜਾ ਮਾਲ ਰੋਡ ਤੇ, ਸੋਰੀ, ਫਿਰੋਜ਼ਪੁਰ ਰੋਡ।
ਕਿਹੜੇ ਵਾਲਾ? ਫਿਰੋਜ਼ਪੁਰ ਰੋਡ ਤੇ। ਦੇਖੋ, ਉਹ ਸੈਂਟਰ ਦਾ ਪ੍ਰੋਜੈਕਟ ਹੈਗਾ ਵਾ, ਉਹ ਸੈਂਟਰ ਦਾ ਪ੍ਰੋਜੈਕਟ ਹੈ। ਭਟਕੋ ਨਹੀਂ ਦੋਸਤ, ਭਟਕੋ ਨਹੀਂ ਉਸ ਚੀਜ਼ ਤੋਂ। ਆਪਾਂ ਸ਼ਹਿਰ ਲੁਧਿਆਣੇ ਦੀ ਗੱਲ ਕਰਦੇ ਪਏ ਆ।
ਅੱਛਾ ਗੌਰਵ ਜੀ, ਸਾਰੇ ਪਾਸੇ ਦੇਖ ਰਹੇ ਆ ਪੱਚ ਹੀ ਪੱਚ ਲੱਗੇ ਹੋਏ ਆ, ਯਾਨੀ ਕਿ ਕੀ ਲੱਗਦਾ ਕਿ ਪੈਸੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਵੀਰੇ, ਸਾਰਾ ਸ਼ਹਿਰ ਲੁਧਿਆਣਾ ਦੇਖੋ, ਸਾਰਾ ਸ਼ਹਿਰ ਲੁਧਿਆਣਾ ਅੱਜ ਪੱਚ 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 ਪੱਚ। ਕਿਉਂ ਪੱਚ? ਅੰਕਿਤ ਜੀ, ਮੈਂ ਇਹੀ ਪੁੱਛਣਾ ਚਾਹੁੰਦਾ ਕਿ 3 ਸਾਲਾਂ ਬਾਅਦ ਵੀ ਪੱਚ ਕਿਉਂ? ਅਸੀਂ ਵੋਟ ਅਧੂਰੀ ਪਾਈ ਸੀ, ਅਸੀਂ ਟੈਕਸ ਪੂਰਾ ਦਿੱਤਾ, ਸਭ ਕੁਝ ਦਿੱਤਾ, 3 ਸਾਲਾਂ ਬਾਅਦ ਨਾ ਹੋਰ ਕਦੋਂ? ਮੁੱਦੇ ਲੁਧਿਆਣੇ ਸ਼ਹਿਰ ਦੇ ਵਿੱਚ ਇੰਨੇ ਹੈ, ਇੰਨੇ ਹੈ, ਜਿਸ ਮੁੱਦੇ ਤੇ ਲੋਕ ਗੱਲ ਹੀ ਨਹੀਂ ਕਰਨਾ ਚਾਹੁੰਦੇ। ਸਿਟੀ ਸੈਂਟਰ ਉੱਥੇ ਦਾ ਉੱਥੇ ਖੜਾ ਵਾ, ਠੀਕ ਹੈ। ਸਾਡਾ ਜਿਹੜਾ ਇੰਡੋਰ ਸਟੇਡੀਅਮ, ਜਿੱਥੇ ਮੀਟਰ ਤੱਕ ਨਹੀਂ ਲੱਗਿਆ ਪੱਖੋਵਾਲ ਰੋਡ ਤੇ, ਉੱਥੇ ਦਾ ਉੱਥੇ ਖੜਾ ਵਾ। ਰਾਣੀ ਝਾਂਸੀ ਕੰਪਲੈਕਸ ਉੱਥੇ ਖੜਾ। ਡਿਵੈਲਪਮੈਂਟ ਦੀ ਗੱਲ ਕਿੱਥੇ ਹੈ? ਕਿਸੇ ਨੇ ਗੱਲ ਕੀਤੀ ਕਿ ਯੂਥ ਬਾਹਰ ਕਿਉਂ ਕਿਉਂ ਜਾਣਾ ਚਾਹੁੰਦਾ? ਆਖਿਰ ਵਜ੍ਹਾ ਕੀ ਹੈ? ਕਿਸੇ ਨੇ ਅੱਜ ਤੱਕ ਇਹਦੇ ਬਾਰੇ ਸੋਚਿਆ? 3 ਸਾਲ ਹੋ ਚੁੱਕੇ ਹੋਏ ਹੈ। ਕਿਸੇ ਨੇ ਗੱਲ ਕੀਤੀ ਲੁਧਿਆਣੇ ਸ਼ਹਿਰ ਦੇ ਲੋਕਾਂ ਵਾਸਤੇ, ਜਿਹੜੇ ਜਿਹੜੇ ਲੋਕ ਹੈਗੇ, ਆਵਾਮ ਹੈਗੀ ਹੈ, ਜਨਤਾ ਹੈਗੀ ਹੈ, ਜਨਤਾ ਦੇ ਜਿਹੜੇ ਇੰਡਸਟਰੀਲਿਸਟ ਹੈਗੇ, ਦੁਕਾਨਦਾਰ ਹੈਗੇ ਆ, ਕਿ ਉਹਨਾਂ ਨੂੰ ਸਬਸਿਡੀਆਂ ਬਾਰੇ ਗੱਲ ਕੀਤੀ ਹੋਵੇ, ਉਹਨਾਂ ਦਾ ਕਾਰੋਬਾਰ ਕਿਵੇਂ ਵਧਾਉਣੇ ਆ ਗੱਲ ਕੀਤੀ ਹੋਵੇ? ਅੱਜ ਹਾਲਾਤ ਬੱਤੋ ਬੱਤਰ। ਅਸੀਂ ਅੱਜ ਵੀ ਗਲੀਆਂ, ਨਾਲੀਆਂ, ਸੀਵਰੇਜ, ਸੜਕਾਂ ਤੇ ਖੜੇ ਆ, ਸੜਕਾਂ ਤੇ ਖੜੇ ਆ। ਔਰ ਆਹ ਹਾਲਾਤ, ਆਹ ਹਾਲਾਤ ਹੈ ਦੋਸਤ, ਆਹ ਹਾਲਾਤ ਹੈ ਮੇਰੇ ਲੁਧਿਆਣੇ ਸ਼ਹਿਰ ਦੇ, ਆਹ ਹਾਲਾਤ ਆ, ਪੱਚ ਲੱਗੇ ਹੋਏ ਆ, ਆ ਪੱਚ ਵਾਲੇ ਹਾਲਾਤ ਹੈ, ਆ ਪੱਚ ਵਾਲੇ ਹਾਲਾਤ ਹੈ। ਮੈਂ ਅੱਗੇ ਵੀ ਕਹਿੰਦਾ ਕਿ ਜਾਗ ਪਾਓ। ਦੇਖੋ, ਮੇਰਾ ਹਮੇਸ਼ਾ ਮਕਸਦ ਲੋਕਾਂ ਨੂੰ ਜਗਾਉਣਾ ਰਿਹਾ ਵਾ। ਮੈਂ ਹਮੇਸ਼ਾ ਜਗਾਉਣ ਵਾਸਤੇ ਮੈਂ ਹਮੇਸ਼ਾ ਕਹਿੰਦਾ ਕਿ ਜਾਗਣ ਸਰਕਾਰਾਂ, ਜਾਗਣ ਸਰਕਾਰਾਂ, ਜਾਗਣ ਲੋਕ, ਜਾਗਣ।
ਅੱਛਾ ਗੌਰਵ ਜੀ, ਇੱਕ ਪਾਸੇ ਤਾਂ ਪੱਚ ਲਾ ਦਿੱਤੇ ਗਏ ਨੇ, ਪਰ ਦੂਸਰੇ ਪਾਸੇ ਹਜੇ ਆ ਨਾਲ ਦੀ ਸੜਕ ਹੀ ਆ, ਉਹ ਤੇ ਸਾਰੀ ਪੱਟੀ ਪਈ ਆ, ਉਹਦੇ ਤਾਂ ਪੱਚ ਲਾਣਾ ਵੀ ਭੁੱਲ ਗਏ।
ਅੰਕਿਤ ਜੀ, ਲੁਧਿਆਣੇ ਸ਼ਹਿਰ ਦੀ ਜਿਹੜੀ ਸੜਕਾਂ ਵਾ ਨਾ, ਉਹਨਾਂ ਸਾਰੀਆਂ ਸੜਕਾਂ ਤੇ ਪੱਚ ਜਿਹੜੇ ਹੈਗੇ ਆ ਉਹ ਲੱਗ ਹੀ ਨਹੀਂ ਸਕਦੇ। ਹਾਲਾਤ ਇੰਨੀ ਬੁਰੀ ਤਰ੍ਹਾਂ। ਦੇਖੋ, ਸੜਕ ਕੋਈ ਅੱਧਾ ਮੀਟਰ, ਅੱਧਾ ਕਿਲੋਮੀਟਰ, ਕੋਈ 1 ਕਿਲੋਮੀਟਰ ਤੱਕ ਛਿੱਲੀ ਪਈ ਹੈ। ਹੁਣ ਤੇ ਪੱਚ ਕਿਵੇਂ ਲੱਗ ਜਾਣਗੇ ਦੋਸਤ? ਮੈਨੂੰ ਦੱਸੋ ਨਾ, ਕਿਵੇਂ ਪੱਚ ਲੱਗ ਜਾਣਗੇ? ਮੈਨੂੰ ਲੁਧਿਆਣੇ ਸ਼ਹਿਰ ਦੀ ਕੋਈ ਇੱਕ ਸੜਕ ਗਿਣਾ ਦਿਓ ਜਿਹੜੀ ਅੱਜ ਖਸਤਾ ਹਾਲਤ ਨਹੀਂ ਹੈਗੀ। ਇਹ ਪੱਚ ਲਗਾ ਕੇ ਅਸੀਂ ਛੁਪਾਨੇ ਪਏ ਆ। ਮੈਂ ਇੱਕ ਗੱਲ ਤੁਹਾਨੂੰ ਕਹਾਂ ਦੋਸਤ, ਸਾਡੇ ਸਿਆਸਤਦਾਨ ਪਤਾ ਕੀ ਕਰਦੇ ਆ ਕਿ ਜਦੋਂ ਲੋਕ ਸੜਕਾਂ ਤੇ ਆ ਜਾਣ, ਜਦੋਂ ਲੋਕ ਸੜਕਾਂ ਤੇ ਆ ਜਾਣ, ਸਾਡੇ ਵਰਗੇ ਲੋਕ ਸੜਕਾਂ ਤੇ ਆ ਜਾਣ, ਜਿੰਦਾਬਾਦ ਮੁਰਦਾਬਾਦ ਕਰ ਦੇਣ ਨਾ, ਫਿਰ ਇਹ ਲੋਕ ਕੀ ਕਰਦੇ ਹੈਗੇ ਆ ਕਿ ਜੇ ਸੜਕਾਂ ਚਾਹੀਦੀਆਂ ਵਾ ਤਾਂ ਉਹਨਾਂ ਨੂੰ ਪੱਚ ਦੇ ਦਿੰਦੇ ਆ, ਉਹਦੇ ਖੁਦਾ ਬਣ ਜਾਂਦੇ ਆ। ਜੇ ਚਾਰ ਰੋਟੀਆਂ ਦੀ ਭੁੱਖ ਹੋਵੇ ਨਾ, ਤਾਂ ਇੱਕ ਨਿਵਾਲਾ ਸੁੱਟ ਕੇ ਉਹਦੇ ਖੁਦਾ ਬਣ ਜਾਂਦੇ। ਇਹੀ ਹੁੰਦਾ ਹੈ, ਇਹੀ ਸਿਆਸਤ ਹੈ। ਲੇਕਿਨ ਇਹ ਗੰਦੀ ਸਿਆਸਤ ਹੁਣ ਬੰਦ ਕਰੋ। ਲੋਕੀ ਜਾਗ ਪਏ ਐ, ਲੋਕੀ ਜਾਗ ਪਏ ਐ। ਮਾਨ ਸਾਹਿਬ, ਹੁਣ ਵੈਸਟ ਹਲਕੇ 'ਚ ਇਲੈਕਸ਼ਨ ਕਹਿੰਦੇ ਆਉਣ ਵਾਲੇ ਐ। ਹੁਣ ਵੈਸਟ ਹਲਕੇ 'ਚ ਦੋਸਤੋ ਇਲੈਕਸ਼ਨ ਆਉਣ ਵਾਲੇ ਐ, ਤਾਂ ਸ਼ਾਇਦ ਵੈਸਟ ਹਲਕੇ ਦੀਆਂ ਹੁਣ ਸੜਕਾਂ ਪੱਚ ਲੱਗ ਜਾਣ, ਸ਼ਾਇਦ ਉਹਨਾਂ ਪਾਰਕਾਂ 'ਚ ਜਿੰਮ ਲੱਗ ਜਾਣ, ਸ਼ਾਇਦ ਉਸ ਏਰੀਏ 'ਚ ਲਾਈਟਾਂ ਲੱਗਣ ਲੱਗ ਜਾਣ। ਲੇਕਿਨ ਇਲੈਕਸ਼ਨਾਂ ਦੇ ਕੋਲ ਹੀ ਕਿਉਂ ਨਹੀਂ, ਕੋਲ ਹੀ ਕਿਉਂ? 3 ਸਾਲ ਹੋ ਚੁੱਕੇ ਹੋਏ ਆ ਦੋਸਤ, 3 ਸਾਲ ਹੋ ਚੁੱਕੇ ਹੋਏ ਆ, ਉਦੋਂ ਕਿਉਂ ਨਹੀਂ ਚੀਜ਼ਾਂ? ਆਖਿਰ ਕਦੋਂ ਤੱਕ ਲੋਕਾਂ ਨੂੰ ਸਿਰਫ ਬੇਵਕੂਫ ਬਣਾ ਕੇ, ਸਿਰਫ ਇਲੈਕਸ਼ਨਾਂ ਦੇ ਕੋਲ ਆਪਣਾ ਉੱਲੂ ਸਿੱਧਾ ਕਰਕੇ ਇਹ ਚੀਜ਼ਾਂ ਕੀਤੀਆਂ ਜਾਣਗੀਆਂ।
ਅੱਛਾ ਗੌਰਵ ਜੀ, ਉਹਦਾ ਕਹਿਣ ਨੂੰ ਲੁਧਿਆਣਾ ਡਿਸਟ੍ਰਿਕਟ ਮੰਨਿਆ ਗਿਆ ਵਾ, ਲੁਧਿਆਣੇ ਨੂੰ ਤਾਂ ਫਿਰ ਵਧੀਆ ਤਰੀਕੇ ਨਾਲ ਇਹਨਾਂ ਨੂੰ ਡਿਵੈਲਪਮੈਂਟ ਕਰਨਾ ਚਾਹੀਦਾ ਵਾ।
ਬਿਲਕੁਲ ਕਰਨਾ ਚਾਹੀਦਾ ਲੁਧਿਆਣੇ ਨੂੰ ਬਹੁਤ ਕੁਛ ਕਰਨ ਨੂੰ ਅੰਕਿਤ ਜੀ, ਲੁਧਿਆਣੇ ਸ਼ਹਿਰ 'ਚ ਬਹੁਤ ਕੁਛ ਕਰਨ ਨੂੰ ਜੇ ਕਰਨ ਤੇ ਆਈਏ। ਡਿਵੈਲਪਮੈਂਟ ਦੇ ਬਹੁਤ ਸਾਰੀਆਂ ਕੋਈ ਮਲਟੀ ਨੈਸ਼ਨਲ, ਮਲਟੀ ਇੰਟਰਨੈਸ਼ਨਲ ਕੋਈ ਇੱਥੇ ਪ੍ਰੋਜੈਕਟਸ ਆਣੇ ਚਾਹੀਦੇ ਆ, ਕੋਈ ਇੰਡਸਟਰੀਜ਼ ਆਣੀ ਚਾਹੀਦੀ ਹੈ। ਆ 960 ਕਰੋੜ ਰੁਪਇਆ ਲਗਾ ਕੇ ਵੀ ਹਲੇ ਤੱਕ ਸਾਡਾ ਗੰਦਾ ਨਾਲਾ ਆ, ਖੁਦ ਦੋਸਤ ਮੈਂ ਦਿਖਾਣਾ ਚਾਹੁੰਦਾ, ਆ ਲਓ।
ਪਰ ਗੌਰਵ ਜੀ, ਤੁਸੀਂ ਇਦਾਂ ਨਹੀਂ ਕਹਿੰਦੇ ਕਿ ਕੰਮ ਕਰਦੇ ਪਏ ਨੇ, ਉਹ ਤਾਂ ਐਮਐਲਡੀ ਪਲਾਂਟ ਲਾਉਂਦੇ ਪਏ ਨੇ ਲਗਾਤਾਰ, ਅੱਜ ਵੀ ਉਦਘਾਟਨ ਹੈ ਭੋਲਾ ਜੀ ਕਰਦੇ ਪਏ ਨੇ।
ਮੇਰੀ ਗੱਲ, 950 ਕਰੋੜ ਖਰਚ ਕਰਨੇ ਕੇ ਬਾਅਦ ਵੀ ਗੰਦਗੀ ਵੈਸੇ ਕੀ ਵੈਸੀ। ਦੇਖੋ, ਮੈਂ ਸੰਤ ਸੀਚੇਵਾਲ ਸਾਹਿਬ ਨੂੰ ਗੱਲ ਕਹਿਣਾ ਚਾਹੁੰਦਾ। ਸੰਤ ਸੀਚੇਵਾਲ ਸਾਹਿਬ, ਨੋ ਡਾਊਟ ਤੁਹਾਡੀ ਕੋਸ਼ਿਸ਼ ਸਰਾਹਨੀय ਹੈ, ਤੁਹਾਡਾ ਜਜ਼ਬਾ ਸਰਾਹਨੀय ਹੈ, ਲੇਕਿਨ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਸੀਚੇਵਾਲ ਸਾਹਿਬ, ਜਿਹੜਾ ਘਾਟ ਬਣਾਓਗੇ, ਖੁਦ ਜਿਹੜੇ ਐਸਟੀਪੀ ਪਲਾਂਟ ਵਾਲੇ ਹੈਗੇ ਆ ਉਹਨਾਂ ਦਾ ਕਹਿਣਾ ਵਾ ਕਿ ਇਸ ਪਾਣੀ ਦੇ ਵਿੱਚ ਜਿਹੜਾ ਫੈਕਟਰੀਆਂ ਦਾ ਜਿਹੜਾ ਜ਼ਹਿਰ ਮਿਲਿਆ ਹੋਇਆ ਵਾ, ਜਿਹੜਾ ਹਾਰਡ ਮੈਟਰ ਮਿਲ ਚੁੱਕਿਆ, ਉਹ ਕਦੀ ਦੁਨੀਆ ਦੀ ਕੋਈ ਵੀ ਤਾਕਤ ਖਤਮ ਕਰ ਹੀ ਨਹੀਂ ਸਕਦੀ। ਤਾਂ ਫਿਰ ਕਿਵੇਂ ਘਾਟ ਕੀ ਕਰਾਂਗੇ? ਕੌਣ ਨਹਾਊਗਾ ਉਹਨਾਂ ਘਾਟਾਂ ਦੇ ਉੱਤੇ? ਜਿਹੜਾ ਬੰਦਾ ਨਹਾਊਗਾ, ਕੀ ਉੱਥੇ ਕੋਈ ਪੋਲੀਟੀਸ਼ੀਅਨ ਆਊਗਾ? ਮੈਂ ਇੱਕ ਮਿੰਟ, ਇੱਕ ਮਿੰਟ ਸੁਖ ਸਾਹਿਬ, ਕੀ ਉੱਥੇ ਕੋਈ ਪੋਲੀਟੀਸ਼ੀਅਨ ਆਊਗਾ? ਸੁਖ ਸਾਹਿਬ, ਜੇ ਇੱਕ ਮਹੀਨਾ ਕਿਸੇ ਵੀ ਪਾਰਟੀ ਦਾ ਕੋਈ ਵੀ ਪੋਲੀਟੀਸ਼ੀਅਨ ਉੱਥੇ ਲਗਾਤਾਰ ਆ ਕੇ ਨਹਾ ਲਿਆ, ਉਹਨੂੰ ਚਮੜੀ ਰੋਗ ਹੋ ਜੂ, ਉਹਨੂੰ ਕੈਂਸਰ ਦੀ ਬਿਮਾਰੀ ਹੋ ਜੂ, ਉਹਨੂੰ ਕਾਲਾ ਪੀਲੀਆ ਹੋ ਜੂ। ਔਰ ਜੇ ਨਹਾ ਲਿਆ ਤਾਂ ਮੈਂ ਵਾਅਦਾ ਕਰਦਾ ਮੇਰੇ ਲਈ ਉਹ ਆਈਡਲ ਹੋਏਗਾ।
ਫਿਰ ਕਰੋੜਾਂ ਰੁਪਇਆ ਕਿਉਂ ਖਰਚਿਆ ਜਾ ਰਿਹਾ? ਜਿਹੜੇ ਅਧਿਕਾਰੀ ਨੇ, ਕੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈ?
ਸਭ ਨੌਲੇਜ ਹੈ, ਸਭ ਨੌਲੇਜ ਸੁਖ ਸਾਹਿਬ। ਇਹ ਪੈਸਾ ਦੇਖੋ, ਲੁਧਿਆਣੇ ਸ਼ਹਿਰ ਦਾ ਕਿਹਾ ਗਿਆ ਹੈ ਕਿ ਲੁਧਿਆਣੇ ਸ਼ਹਿਰ ਦੀ ਸਿਆਸਤ ਗੰਦੇ ਨਾਲੇ ਤੋਂ ਸ਼ੁਰੂ ਹੈ ਤੇ ਗੰਦੇ ਨਾਲੇ ਤੋਂ ਹੀ ਖਤਮ ਹੈ। ਜੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਬੰਦ ਹੋ ਗਈਆਂ ਤਾਂ ਗੰਦੇ ਨਾਲੇ ਦੇ ਨਾਮ ਤੇ ਪੈਸੇ ਖਾਣ ਨੂੰ ਕਿੱਥੋਂ ਮਿਲਣਗੇ ਸੁਖ ਸਾਹਿਬ, ਕਿੱਥੋਂ ਮਿਲਣਗੇ? ਸੁਖ ਸਾਹਿਬ, ਮੇਰੇ ਨਾਲ ਡਿਬੇਟ ਕਰਾ ਦਿਓ, ਮੇਰੇ ਨਾਲ ਡਿਬੇਟ ਕਰਾ ਦਿਓ। ਜਿਹੜਾ ਵੀ ਬੰਦਾ ਆਪਣੇ ਆਪ ਨੂੰ ਕਹਿੰਦਾ ਕਿ ਇਹ ਨਾਲਾ ਸਾਫ਼ ਹੋ ਜਾਏਗਾ, ਮੈਂ ਉਹਨੂੰ ਜਾ ਕੇ ਦਿਖਾਨਾ ਵਾ ਹਾਲਾਤ ਕਿਵੇਂ ਬਦ ਤੋਂ ਬਦਤਰ ਹੈ। ਜਦੋਂ ਤੱਕ ਫੈਕਟਰੀਆਂ ਦਾ, ਡਾਈਂਗ ਵਾਲਿਆਂ ਦਾ ਜਿਹੜਾ ਪਾਣੀ ਹੈ ਗੰਦਾ ਤੇਜ਼ਾਬ ਜਿਹੜਾ ਕੈਮੀਕਲ ਵਾਲਾ, ਉਹ ਬੰਦ ਨਹੀਂ ਹੁੰਦਾ, ਇਲੈਕਟ੍ਰੋਪਲੇਟਿੰਗ ਯੂਨਿਟ ਵਾਲੇ ਜਿਹੜਾ ਗੈਸਪੁਰਾ ਕਾਂਡ ਦੇ ਵਿੱਚ 11 ਲੋਕ ਮਰੇ, ਉਹਨਾਂ ਸੀਵਰੇਜਾਂ ਦੇ ਵਿੱਚ ਜਿਹੜਾ ਤੇਜ਼ਾਬੀ ਕੈਮੀਕਲ ਵਾਲਾ ਪਾਣੀ ਪਾਣਾ ਨਹੀਂ ਬੰਦ ਕਰਦੇ, ਪੈਸੇ ਲੈ ਕੇ ਪਾਣੀ ਚੱਕਦੀ ਹੈ ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੱਤ ਆਪਣੇ ਆਪ ਨੂੰ ਕਹਿੰਦੀ ਹੈ, ਜਦੋਂ ਤੱਕ ਉਹ 420 ਕਰਕੇ ਠੱਗੀਆਂ ਕਰਕੇ ਆਪਣੀ ਜੇਬ 'ਚ ਪਾਣੀ ਪੈਸਾ ਪਾਣਾ ਨਹੀਂ ਹਟਦੀ, ਜਦੋਂ ਤੱਕ ਪੋਲਿਊਸ਼ਨ ਕੰਟਰੋਲ ਬੋਰਡ ਕਾਰਪੋਰੇਸ਼ਨ ਆਪਣੀ ਜ਼ਿੰਮੇਵਾਰੀਆਂ ਸਹੀ ਨਹੀਂ ਨਿਭਾਣਗੇ, ਉਦੋਂ ਤੱਕ ਕੁਝ ਵੀ ਸਹੀ ਨਹੀਂ ਹੋਣਾ। ਉਦੋਂ ਤੱਕ ਆਹ ਹਾਲਾਤ ਰਹਿਣੇ ਆ, ਆਹ ਹਾਲਾਤ ਰਹਿਣੇ ਆ ਜੋ ਅੱਜ ਮੇਰੇ ਲੁਧਿਆਣੇ ਸ਼ਹਿਰ ਦੇ ਆ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਹਨਾਂ ਦਾ ਬੱਸ ਚੱਲੇ ਨਾ, ਸੜਕਾਂ ਤਾਂ ਛੱਡੋ, ਅੱਜ ਸਾਰੇ ਸ਼ਹਿਰ ਦੇ ਹਰ ਜਗ੍ਹਾ ਟਾਕੀਆਂ ਲਾ ਦੇਣ, ਹਰ ਜਗ੍ਹਾ ਟਾਕੀਆਂ ਲਾ ਦੇਣ।
ਇਹਦੇ ਲਈ ਲੋਕਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ? ਕਿਉਂਕਿ ਵੋਟ ਤਾਂ ਲੋਕ ਪਾਉਂਦੇ ਆ ਨਾ, ਜਿਹੜਾ ਨੇਤਾ ਉਹ ਤਾਂ ਲੋਕ ਚੁਣਦੇ ਆ ਨਾ।
ਕਹਿੰਦੇ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਕਹਿੰਦੇ ਐ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਜੇ ਆਪਾਂ ਐਤਕੀ ਕੰਮ ਕਰਕੇ ਦਿਖਾਤੇ, ਜੇ ਅਸਲੀ ਡਿਵੈਲਪਮੈਂਟ ਵਾਲੇ ਕੰਮ ਕਰਕੇ ਦਿਖਾਤੇ, ਆਹ ਵਾਲੇ ਨਹੀਂ, ਆਹ ਵਾਲੇ ਨਹੀਂ, ਪੱਚ ਵਾਲੇ ਨਹੀਂ, ਸੜਕਾਂ ਮੰਗੋ ਤਾਂ ਪੱਚ ਦੇ ਦਿਆਂਗੇ, ਆਹ ਵਾਲੇ ਕੰਮ ਨਹੀਂ ਦੋਸਤ, ਆਹ ਵਾਲੇ ਕੰਮ ਨਹੀਂ। ਜੇ ਆਹ ਵਾਲੇ ਕੰਮ ਕੀਤੇ ਤਾਂ ਯਾਦ ਰੱਖਿਓ ਕਾਠ ਦੀ ਹਾਂਡੀ ਦੁਬਾਰਾ ਨਹੀਂ ਚੜ੍ਹਦੀ। ਮੈਂ ਫੇਰ ਕਹਿਣਾ ਪਿਆ, ਜਿਵੇਂ ਦਿੱਲੀ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਤਾਂ ਪੰਜਾਬ ਦੇ ਲੋਕ ਤਾਂ ਵੈਸੇ ਹੀ ਇਮੋਸ਼ਨਲ ਬੜੇ ਐ, ਦਿਲ ਤੋਂ ਕੰਮ ਲੈਂਦੇ ਐ ਔਰ ਭੋਲੇ ਐ, ਭੋਲੇ ਭੋਲੇ। ਇਹ ਤਾਂ ਫਤਵਾ ਉਸ ਤੋਂ ਵੀ ਪਹਿਲੇ ਦੇਣਗੇ।
ਸੋ ਮੈਂ ਫੇਰ ਇਹੀ ਕਹਿਣਾ ਪਿਆ ਵਾਂ ਕਿ ਟਾਈਮ ਹੁਣ ਘੱਟ ਹੈ, ਕਰਕੇ ਦਿਖਾਉਣ ਦਾ ਟਾਈਮ ਹੈਗਾ ਵਾ, ਤੇ ਜੇ ਇਸ ਟਾਈਮ ਵੀ ਆਪਾਂ ਕੰਮ ਨਾ ਕੀਤਾ ਤਾਂ ਫਿਰ ਮੈਂ ਇਹੀ ਕਹਾਂਗਾ।
ਜੇ ਕੋਈ ਸਟੈਪ ਨਹੀਂ ਚੱਕਿਆ ਗਿਆ ਤਾਂ ਫਿਰ ਅੱਗੇ ਕੀ ਕਰੋਗੇ? ਅਗਲਾ ਕੀ ਸਟੈਪ ਆ ਤੁਹਾਡਾ?
ਦੇਖੋ, ਮੈਂ ਇਹੀ ਕਹਿਣਾ ਪਿਆ ਕਿ ਲੁਧਿਆਣੇ ਦੇ ਲੋਕ ਜਾਗਣ, ਲੁਧਿਆਣੇ ਦੇ ਲੋਕ ਆਪਣੇ ਹੱਕਾਂ ਲਈ ਖੜੇ ਹੋਣ। ਗਰੋਵਰ ਸਾਹਿਬ ਜਿਨ੍ਹਾਂ ਦੀ ਡੈਥ ਹੋਈ ਹੈ ਇਸ ਐਕਸੀਡੈਂਟ ਦੇ ਵਿੱਚ, ਇਹ ਵੀ ਮੈਂ ਬਾਰ-ਬਾਰ ਕਹਿੰਦਾ ਪਿਆ, ਕਿਸੇ ਦੇ ਬੇਟੇ ਹੋਣਗੇ, ਕਿਸੇ ਦੇ ਹਸਬੈਂਡ ਹੋਣਗੇ, ਕਿਸੇ ਦੇ ਭਰਾ ਹੋਣਗੇ। ਸੋ ਇਹ ਹਾਦਸਾ ਜੇ ਅੱਜ ਇਹਨਾਂ ਨਾਲ ਵਾਪਰਿਆ ਵਾ ਤਾਂ ਕੱਲ ਤੁਹਾਡੇ ਨਾਲ ਵੀ ਵਾਪਰੇਗਾ। ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਪੁੱਛੋ, ਹਰ ਆਦਮੀ ਪੁੱਛੇ, ਆਪਣੇ ਕੌਂਸਲਰ ਤੋਂ ਲੈ ਕੇ ਆਪਣੇ ਐਮਐਲਏ ਤੋਂ ਲੈ ਕੇ ਆਪਣੇ ਸੀਐਮ ਤੱਕ ਪੁੱਛੇ ਕਿ ਭਾਈ ਸਾਨੂੰ ਸੜਕਾਂ ਪੂਰੀਆਂ ਕਿਉਂ ਨਹੀਂ, ਪੱਚ ਕਿਉਂ?
ਗੌਰਵ ਜੀ, ਇਸ ਹਾਦਸੇ ਤੋਂ ਬਾਅਦ ਫਿਰ ਵੀ 4 ਦਿਨ ਬਾਅਦ ਜਿਹੜੀ ਕਿ ਮਿਊਨਿਸਪਲ ਕਾਰਪੋਰੇਸ਼ਨ ਜਾਗੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਇੱਕ ਮਿੰਟ, ਹਾਦਸੇ ਤੋਂ ਬਾਅਦ ਕਾਰਪੋਰੇਸ਼ਨ ਜਾਗੀ ਹੈ, ਇਹ ਜਾਗਣਾ ਕਹਿੰਦੇ ਹੋ? ਪੱਚ ਲਾ ਦੇਣੇ, ਪੱਚ ਲਾ ਦੇਣੇ ਨੂੰ ਤੁਸੀਂ ਜਾਗਣਾ ਕਹੋਗੇ? ਮੈਨੂੰ ਇਹ ਗੱਲ ਦਾ ਜਵਾਬ ਦਿਓ ਨਾ, ਇਹਨੂੰ ਜਾਗਣਾ ਕਹੋਗੇ? ਪੱਚ ਲੱਗਣਾ ਕੋਈ ਜਾਗਣਾ ਨਹੀਂ ਹੈ ਦੋਸਤ, ਪੱਚ ਲੱਗਣਾ ਜਾਗਣਾ ਨਹੀਂ ਹੈ। ਸਾਲ ਬਾਅਦ, 6 ਮਹੀਨੇ ਬਾਅਦ, ਮਹੀਨੇ ਬਾਅਦ, 2 ਮਹੀਨੇ ਬਾਅਦ ਇਹ ਪੱਚ ਟੁੱਟ ਜਾਣਗੇ। ਫਿਰ ਕਰੋੜਾਂ ਰੁਪਇਆ ਜਿਹੜਾ ਪੱਚਾਂ ਤੇ ਲਾਇਆ ਜਾ ਰਿਹਾ ਵਾ ਉਹ ਕਿੱਥੇ ਜਾਏਗਾ? ਉਹ ਖਰਾਬ ਕਰ ਦਿੱਤਾ ਜਾਏਗਾ। ਉਹ ਕਹੇਗਾ ਜੀ ਪੱਚਾਂ ਤੇ ਲੱਗ ਗਿਆ ਲੱਖਾਂ ਕਰੋੜਾਂ ਰੁਪਈਆ। ਤਾਂ ਸੜਕਾਂ, ਅੱਜ ਸੜਕਾਂ ਜਿਸ ਹਿਸਾਬ ਨਾਲ ਲੁਧਿਆਣੇ ਦੀਆਂ ਛਿਲੀਆਂ ਹੋਈਆਂ ਵਾ, ਉਹ ਪੂਰਨ ਰੂਪ ਤੇ ਸੜਕ ਨਵੀਆਂ ਮੰਗਦੇ ਪਏ ਆ, ਉਹ ਪੱਚ ਨਹੀਂ ਮੰਗਦੀਆਂ। ਸੜਕਾਂ ਲੁਧਿਆਣੇ ਦੀਆਂ ਪੱਚ ਨਹੀਂ ਮੰਗਦੀਆਂ, ਉਹ ਪੂਰਨ ਰੂਪ ਤੇ ਕੰਪਲੀਟ ਨਵੀਆਂ ਸੜਕਾਂ ਮੰਗਦੇ ਪਏ ਆ ਲੁਧਿਆਣੇ ਵਾਲੇ। ਧੰਨਵਾਦ।